ਨਮਸਕਾਰ ਦੋਸਤੋ, ਮੈਂ ਛਿੰਦਰ ਕੌਰ ਤੇ Chhinder Ki Duniyan ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਅੱਜ ਤੁਹਾਨੂੰ ਨਵੀਂ ਰਿਸਪੀ ਲੱਡੂ ਬਣਾਉਣ ਦੀ ਦੱਸਾਂਗੀ। ਦੋਸਤੋ, ਇੱਕ ਤਵੇ ਤੇ ਘਿਓ ਲਵਾਂਗੇ ਆਪਾਂ ਇੱਕ ਚਮਚ, ਉਹਦੇ ਵਿੱਚ ਕ ਬਦਾਮ, ਕਾਜੂ, ਪਿਸਤੇ, ਕਿਸ਼ਮਿਸ਼ ਪਾ ਲਾਂਗੇ। ਉਸ ਨੂੰ ਭੁੰਨ ਲਾਂਗੇ। ਭੁੰਨ ਕੇ ਉਸ ਨੂੰ ਬਰਾਊਨ ਕਰ ਲਾਂਗੇ। ਜਦ ਤੱਕ ਜ਼ਿਆਦਾ ਨਹੀਂ ਸੇਕ ਲਵਾਉਣਾ, ਕਾਲੇ ਨਹੀਂ ਕਰਨੇ। ਫਿਰ ਉਹਨੂੰ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ। ਉਸ ਤੋਂ ਬਾਅਦ ਆਪਾਂ ਲਵਾਂਗੇ ਖਰਬੂਜੇ ਦੇ ਬੀਜ ਅਤੇ ਖਸਖਸ। ਉਸੇ ਹੀ ਤਵੇ ਦੇ ਉੱਤੇ ਇਹਨੂੰ ਵੀ ਆਪਾਂ ਭੁੰਨ ਲਵਾਂਗੇ ਜਾਂ ਕੋਈ ਬਰਤਨ ਦੇ ਵਿੱਚ, ਕੜਾਹੀ ਵਗੈਰਾ। ਸੋ ਇਹਨੂੰ ਵੀ ਆਪਾਂ ਕੱਢ ਲਾਂਗੇ ਬਾਹਰ, ਇੱਕ ਬਰਤਨ ਦੇ ਵਿੱਚ ਰੱਖ ਲਾਂਗੇ। ਉਸ ਤੋਂ ਬਾਅਦ ਦੋਸਤੋ, ਫਿਰ ਅਸੀਂ ਇੱਕ ਚਮਚ ਘਿਓ ਲਵਾਂਗੇ, ਜਿਹਦੇ ਵਿੱਚ ਅਸੀਂ ਗੂੰਦ ਪਾਵਾਂਗੇ। ਗੂੰਦ ਨੂੰ ਤਵੇ 'ਤੇ ਚੰਗੀ ਤਰ੍ਹਾਂ ਰਾੜ ਲਵਾਂਗੇ ਜਦ ਤੱਕ ਇਹ ਫੁੱਲ ਨਾ ਜਾਵੇ। ਫੁੱਲ ਕੇ ਇਹ ਇਸ ਤਰ੍ਹਾਂ ਦਾ ਬਣ ਜੂਗਾ। ਇਸ ਨੂੰ ਜ਼ਿਆਦਾ ਸੇਕ ਨਹੀਂ ਲਵਾਉਣਾ। ਫਿਰ ਇਸ ਨੂੰ ਪਾਸੇ ਠੰਡਾ ਹੋਣ ਵਾਸਤੇ ਰੱਖ ਦਾਂਗੇ। ਦੋਸਤੋ, ਫਿਰ ਅਸੀਂ ਇੱਕ ਚਮਚ ਘਿਓ ਲਵਾਂਗੇ, ਜਿਹਦੇ ਵਿੱਚ ਅਸੀਂ ਮਖਾਣੇ ਭੁੰਨਾਂਗੇ। ਇਹ ਮਖਾਣੇ ਵੀ ਉਦੋਂ ਤੱਕ ਜ਼ਿਆਦਾ ਕਾਲੇ ਨਹੀਂ ਕਰਨੇ, ਬਸ ਥੋੜ੍ਹੇ ਜਿਹੇ ਕੁਰਕੁਰੇ ਹੋ ਜਾਣ। ਉਸ ਤੋਂ ਬਾਅਦ ਉਸ ਨੂੰ ਕੱਢ ਕੇ ਇਕੱਠਾ ਕਰਕੇ ਰੱਖ ਦਾਂਗੇ। ਫਿਰ ਦੋਸਤੋ, ਆਪਾਂ ਲਵਾਂਗੇ ਇੱਕ ਚਮਚ ਘਿਓ, ਜਿਹਦੇ ਵਿੱਚ ਆਪਾਂ ਇੱਕ ਕੱਪ ਆਟਾ ਪਾਵਾਂਗੇ ਅਤੇ ਫਿਰ ਉਸ ਤੋਂ ਵਿੱਚ ਵੇਸਣ ਪਾਵਾਂਗੇ ਦੋ ਚਮਚ। ਦੋ ਚਮਚ ਵੇਸਣ ਪਾ ਕੇ ਉਸਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ ਉਦੋਂ ਤੱਕ ਜਦੋਂ ਤੱਕ ਇਹ ਬਰਾਊਨ ਨਾ ਹੋ ਜਾਵੇ। ਸੇਕ ਜ਼ਿਆਦਾ ਨਹੀਂ ਕਰਨਾ, ਹਲਕਾ ਹਲਕਾ ਸੇਕ ਲਵਾਉਣਾ। ਸੋ ਇਹ ਬਰਾਊਨ ਹੋ ਗਿਆ ਹੈ, ਹੁਣ ਇਸ ਨੂੰ ਆਪਾਂ ਕੱਢ ਕੇ ਰੱਖ ਲਾਂਗੇ। ਫਿਰ ਮਿਕਸਰ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਜੋ ਅਸੀਂ ਪਾਸੇ ਕੱਢ ਕੇ ਰੱਖੀਆਂ ਸੀ, ਉਹਨਾਂ ਨੂੰ ਪੀਸ ਲਾਂਗੇ। ਦਰਦਰਾ ਪੀਸਾਂਗੇ, ਜ਼ਿਆਦਾ ਬਰੀਕ ਨਹੀਂ ਕਰਨਾ ਕਿਉਂਕਿ ਟੇਸਟ ਵਧੀਆ ਰਹਿੰਦਾ। ਸੋ ਉਸ ਨੂੰ ਉਸ ਆਟੇ ਦੇ ਵਿੱਚ ਪਾ ਕੇ ਠੰਡਾ ਹੋਣ ਲਈ ਰੱਖ ਦਾਂਗੇ। ਸਾਰਾ ਸਮਾਨ ਰਲਾ ਕੇ ਅਸੀਂ ਇੱਕ ਪਾਸੇ ਰੱਖ ਦਾਂਗੇ। ਉਸ ਤੋਂ ਬਾਅਦ ਅਸੀਂ ਲਵਾਂਗੇ ਦੋਸਤੋ ਗੁੜ। ਗੁੜ ਦੋ ਸੌ ਗ੍ਰਾਮ, ਜੋ ਮੈਂ ਚੀਜ਼ਾਂ ਪੀਸੀਆਂ ਉਹਨਾਂ ਦੇ ਵਿੱਚ ਦੋ ਸੌ ਗ੍ਰਾਮ ਗੁੜ ਕਾਫੀ ਹੈ। ਤੁਸੀਂ ਸਵਾਦ ਅਨੁਸਾਰ ਪਾ ਲੈਣਾ ਜਿੰਨਾ ਸਮਾਨ ਬਣਾਉਣਾ। ਫਿਰ ਅਸੀਂ ਇਸ ਇਹਦੇ ਵਿੱਚ ਥੋੜ੍ਹਾ ਜਿਹਾ ਛੋਟਾ ਕੱਪ ਇੱਕ ਪਾਣੀ ਪਾਉਣਾ ਤਾਂ ਕਿ ਇਹ ਜਲਦੀ ਹੋ ਜਾਵੇ। ਜ਼ਿਆਦਾ ਸੇਕ ਨਹੀਂ ਕਰਨਾ ਕਿਉਂਕਿ ਇਸ ਦਾ ਟੇਸਟ ਬਦਲ ਜਾਂਦਾ ਹੈ। ਇਸ ਕਰਕੇ ਇਸ ਨੂੰ ਹਲਕੇ ਹਲਕੇ ਸੇਕ 'ਤੇ ਰੱਖਣਾ। ਸੋ ਦੋਸਤੋ, ਇਹ ਹੈ ਅਦਰਕ ਦਾ ਪਾਊਡਰ। ਇਸ ਅਦਰਕ ਦੇ ਪਾਊਡਰ ਨੂੰ ਆਪਾਂ ਮਿਲਾ ਲਾਂਗੇ ਇਸ ਦੇ ਵਿੱਚ, ਇਹ ਖਾਂਸੀ ਵਗੈਰਾ ਨੂੰ ਵਧੀਆ ਰਹਿੰਦਾ। ਜਦੋਂ ਸਾਰਾ ਕੁਛ ਮਲਟੀ ਹੋ ਗਿਆ ਤਾਂ ਦੋਸਤੋ, ਅਸੀਂ ਇਹਦੇ ਵਿੱਚ ਉਹ ਸਾਰਾ ਕੁਛ ਪੀਸ ਕੇ ਰੱਖਿਆ ਹੋਇਆ ਸਮਾਨ ਵਿੱਚ ਮਿਕਸ ਕਰ ਦਾਂਗੇ। ਇਸ ਨੂੰ ਹਿਲਾ ਕੇ ਚੰਗੀ ਤਰ੍ਹਾਂ ਇਸ ਨੂੰ ਪੂਰਾ ਜਿਹੜਾ ਗੁੜ ਦਾ ਮਿਠਾਸ ਦੇ ਵਿੱਚ ਪੂਰੀ ਤਰ੍ਹਾਂ ਹਿਲਾ ਹਿਲਾ ਕੇ ਇਸ ਨੂੰ ਮਿਕਸ ਕਰ ਦਾਂਗੇ। ਇਹ ਦੋਸਤੋ ਹੈਗਾ ਨਾਰੀਅਲ ਦਾ ਬਰਾਦਾ, ਇਸ ਨੂੰ ਵੀ ਵਿੱਚ ਪਾ ਦਾਂਗੇ। ਤੁਸੀਂ ਪਾ ਸਕਦੇ ਹੋ ਜਾਂ ਨਹੀਂ ਪਾ ਸਕਦੇ, ਤੁਹਾਡੀ ਮਰਜ਼ੀ ਹੈ। ਇਸ ਲਈ ਇਸ ਤਰ੍ਹਾਂ ਦੇ ਲੱਡੂ ਬਣ ਕੇ ਆਪਣੇ ਹੋ ਗਏ ਜੀ ਤਿਆਰ। ਇਸ ਨੂੰ ਕੋਈ ਵੀ ਖਾ ਸਕਦਾ ਹੈ, ਬੱਚਾ, ਬੁੜਾ, ਗੱਭਰੂ, ਕੋਈ ਵੀ। ਸਿਹਤ ਲਈ ਬਹੁਤ ਵਧੀਆ ਨੇ। ਸੋ ਰੈਸਪੀ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। Thanks, ਧੰਨਵਾਦ।